ਮੈਨੂੰ ਸਮਝ ਨਹੀਂ ਆਉਂਦੀ।
ਮੈਂ ਕਹਿ ਨਹੀਂ
ਨਹੀਂ ਨਹੀਂ, ਗੱਲ ਨਹੀਂ ਹੋਈ ਕੋਈ ਵੀ।
ਆਹੋ।
ਉਦਾਂ ਹੀ ਬਸ ਐਵੇਂ ਪਿੰਡੋਂ ਮੰਮੀ ਦਾ ਫੋਨ ਆਉਣ ਡਿਆ ਸੀ ਤੇ ਉਹ ਹਾਂ।
ਉਹ ਪਿੰਡਾਂ ਦਾ ਨਹੀਂ ਕਹਿਣਾ। ਤੂੰ ਕਹਿਣਾ ਵਾ ਵੀ
ਕੰਮ ਕਰਨ ਨੂੰ ਵੀ ਨਾ ਐਵੇਂ ਮਨ ਜਿਹਾ ਹੀ ਨਹੀਂ ਕਰਨ ਦਿਆ ਮੇਰਾ।
ਸੁਣਾ ਹੀ ਨਹੀਂ ਹੁੰਦਾ।
ਕਿਉਂ?
ਹੁਣ ਨੰਬਰ ਵੀ ਚਲ ਗਿਆ ਹੁਣ।
ਦੋ ਇੱਕ।
ਇਦਾਂ ਕਰਦੀ ਆ, ਇਹਨਾਂ ਨੂੰ ਫੋਨ ਕਰਕੇ ਪੁੱਛਦੀ ਆ।
ਜਾਂ ਕਹਿੰਦਾ ਨਹੀਂ ਡੈਡੀ, ਮੈਂ ਨਹੀਂ ਆ ਜਾਣਾ ਤੇ ਤੁਸੀਂ ਆਪਣਾ
ਆਹ ਵੇਖ ਲਓ, ਕਰ ਲਓ ਕਿ ਤੁਸੀਂ ਆਪਣੀ ਮਰਜ਼ੀ।
ਮੇਰੀ ਹੋਈ ਸੀ ਬਾਗੀ ਨਾਲ ਗੱਲ, ਉਹ ਮੈਨੂੰ ਕਹਿੰਦਾ ਸੀ, ਕਹਿੰਦਾ ਇਹਨੇ ਤੇ ਮੁੜ ਕੇ ਆਪਣਾ ਮਾਮਾ ਹੀ ਕਿ ਮੈਂ ਫੁੱਫੜ ਹੀ ਗੁੱਸੇ ਵਿੱਚ ਹੋਏ ਨਾ ਤੇ ਜਨਾਨੀ ਉੱਦਾਂ ਕਹਿ ਦੇ ਨਾ ਵੀ ਨਹੀਂ ਕੋਈ ਗੱਲ ਨਹੀਂ ਛੱਡੋ ਤੁਸੀਂ, ਤੇ ਬੰਦਾ ਹੋ ਜਾਂਦਾ ਉਹ ਸਹੀ ਨਹੀਂ।
ਚੱਲ।
ਤਿੰਨ ਦੋ ਇੱਕ।
ਕਿੱਥੋਂ ਸਟਾਰਟ ਕਰਨਾ ਭਲਾ?
ਤਿੰਨ ਦੋ ਇੱਕ।
ਬੰਦਾ ਜਿੰਨਾ ਮਰਜ਼ੀ ਗਰਮੀ 'ਚ ਹੋਏ ਨਾ ਤੇ ਜਨਾਨੀ ਹੈਂ
ਤਿੰਨ ਦੋ ਇੱਕ।
ਚੱਲ ਬੰਦਾ ਜਿੰਨਾ ਮਰਜ਼ੀ ਗੁੱਸੇ ਵਿੱਚ ਹੋਏ ਤੇ ਜਨਾਨੀ ਕਹਿ ਦਿੰਦੀ ਆ ਵੀ ਨਹੀਂ ਅਸੀਂ ਆਪਣਾ ਘਰ ਛੱਡ ਕੇ ਨਹੀਂ ਜਾਣਾ।
ਮੇਰੇ ਬ੍ਰਸ਼ ਬ੍ਰਸ਼ ਪੈਸੇ ਦੇਤੇ।
ਹੈਲੋ।
ਕਿਆ ਹੋ ਗੁੰਮ ਗਏ ਆ।
ਵਿਛੋੜਾ ਰੱਬਾ ਰਾਂਝਾ ਕੀਤਾ ਨਾ ਪਵਾ ਕੇ ਸਾਡੀ ਦੂਰੀ ਛੱਡ ਆਪਣਾ ਕੀ। ਆਜੋ ਜੋਤ, ਬਹਿ ਜਾਓ। ਤੇ ਇੱਥੇ ਤੇ ਆਪਣੇ ਵਾਸਤੇ ਮਹਾ ਪੱਕਣ ਡਈ ਆ ਤੇ ਉਹਨੂੰ ਕਿੱਥੋਂ ਖਵਾਲਾਂਗੇ? ਕੋਈ ਗੱਲ ਨਹੀਂ, ਮੈਂ ਤੁਹਾਨੂੰ ਦੱਸ ਦੂੰਗਾ, ਫਿਰ ਮੈਂ ਆ ਕੇ ਖਾ ਜਾਊਂਗਾ, ਠੀਕ ਹੈ?
ਤਿੰਨ ਦੋ ਇੱਕ।
ਰੋਟੀ ਦਾ ਤੇ ਆਪਣਾ ਮਹਾ ਹੋਣਿਆ ਵਾ, ਕੋਈ ਗੱਲ ਨਹੀਂ, ਮੈਂ ਘਰ ਆ ਕੇ ਨਾ ਫੇਰ ਖਾ ਜਾਊਂਗਾ। ਆਜੋ ਡੈਡੀ ਜੀ।
ਡੈਡੀ ਦਾ ਤਾਂ ਸਿਰ।
ਆਜੋ ਡੈਡੀ ਜੀ।
ਜੋਬਨ, ਮੈਨੂੰ ਨਾ ਕਿਸੇ ਨੇ ਦੱਸਿਆ ਸੀ ਤੇਰੇ ਬਾਰੇ।
ਅੱਛਾ।
ਵੀ ਉੱਥੇ ਸਟੇ- ਲੱਗਾ ਸਰਵਿਸ
ਸਟੀਰਿੰਗ ਤੇ।
ਜੋਬਨ, ਮੈਨੂੰ ਪਤਾ ਲੱਗਾ ਵੀ ਤੂੰ ਸਰਵਿਸ ਸਟੇਸ਼ਨ ਤੇ ਲੱਗਾ ਵਾ। ਕਿਸੇ ਨੇ ਆ ਕੇ ਤੈਨੂੰ ਘਰੋਂ ਕੱਢਤਾ ਤੂੰ।
ਕੱਟ ਲਈ। ਤੁਹਾਨੂੰ ਨਾ ਹੁਣ ਫੋਨ, ਤੁਸੀਂ ਕਹਿਣਾ ਆ ਤੇਰੀ ਮਾਂ ਦਾ ਫੋਨ, ਤੁਸੀਂ ਕਹਿਣਾ ਇੱਕ ਮਿੰਟ ਫੋਨ ਆ ਗਿਆ।
ਤਿੰਨ ਦੋ ਇੱਕ।
Hello hello ਗੱਡੀ ਦੀ ਨਾ ਇੰਪ੍ਰੈਸ਼ਨ ਗਲਤ ਪੈ ਜਾਂਦਾ ਨਾ।
hello hello.
ਹੈਲੋ।
ਹੈਲੋ, ਹਾਂ ਹਾਂ।
ਤਿੰਨ ਦੋ ਇੱਕ।
ਜੋਬਨ, ਤੇਰੀ ਮੰਮੀ ਦਾ ਫੋਨ ਆਉਣਾ, ਮੈਂ ਸੁਣ ਲਾ।
ਕਹੀਂ ਕਰੋ।
ਤਿੰਨ ਦੋ ਇੱਕ। ਤਿੰਨ ਦੋ ਇੱਕ।
ਆਜੋ ਡੈਡੀ ਜੀ।
ਓਏ ਆ ਕੇ ਤੇਰੀ ਮੰਮੀ ਦਾ ਫੋਨ ਆਉਣ ਡਿਆ ਸੀ।
ਅੱਛਾ ਅੱਛਾ।
ਤੇ ਮੇਰੀ ਗੱਲ ਸੁਣ।
ਕੁਛ ਨਹੀਂ ਪੁੱਤ, ਕਰਨਾ ਕੀ ਆ, ਕਿਸੇ ਕੰਮ ਵੱਲ ਤੇ ਧਿਆਨ ਨਹੀਂ ਲੱਗਣ ਡਿਆ ਮੇਰਾ।
ਤੇ ਉਹ ਕਿੱਦਾਂ ਆਏ ਡੈਡੀ ਜੀ ਕਿ ਨਹੀਂ ਆਏ?
ਅਜੇ ਨਹੀਂ ਆਏ ਡੈਡੀ।
ਕੱਟ ਲਾ, ਹੈਂਡ ਫ੍ਰੀ ਕਿਨੇ ਕਰਨਾ?
ਉੱਥੇ ਹੀ ਆ।
one two three start.
ਤੇ ਮੰਮੀ ਜੀ ਆਏ ਆ ਡੈਡੀ ਜੀ ਕਿ ਨਹੀਂ ਹਲੇ?
ਨਹੀਂ ਪੁੱਤ, ਅਜੇ ਨਹੀਂ ਗਏ ਆਏ।
ਕਿਤੇ ਘਰੋਂ ਬਾਹਰ ਕੱਢਾਂਗੇ ਤੇ ਜੇ ਹੁਣ ਆਪਣੇ ਚ ਚਲੀ ਗਏ ਆ ਉਹ, ਤੇ ਹੁਣ ਡੈਡੀ ਜੀ ਐਵੇਂ ਮਗਰ ਚਲ ਗਏ।
One, two, three, start.
ਜੇ ਹੁਣ ਅੰਮੀ ਜੀ ਚਲੀ ਗਏ ਆ ਨਾ, ਤੇ ਹੁਣ ਡੈਡੀ ਮਗਰ ਲੈਣ ਚਲ ਗਏ ਆ।
ਅਗਲੇ ਦਿੰਦੇ ਆਪਣੀ ਜਾਇਦਾਦ ਵਿੱਚੋਂ ਹਿੱਸਾ ਇਹਨੂੰ।
ਉਹ ਭਰਾਵਾਂ ਨੇ ਅੰਮੀ ਕਿੱਥੇ ਲਾਉਣਾ ਵਾ, ਇਹਨਾਂ ਦੇ ਆਪਣੇ ਕੰਮ ਮਾੜੇ ਆ। ਪਹਿਲਾਂ ਇਹ ਆ ਕਿ ਉਹ ਵੀ ਜਿਹੜੀ ਨਾਲ ਵਾ ਉਹ ਵੀ ਉਹੋ ਜਿਹੀ ਆ, ਚਾਹੇ ਉਹੀ ਮਾੜੀ ਮੋਟੀ ਮੱਤ ਦੇਣ ਵਾਲੀ। ਇਹ ਤੋਂ ਗਲਤ ਹੋ ਗਈ।
ਸਟਾਰਟ।
ਜੇ ਅੰਮੀ ਜੀ ਉਹ ਲੜ ਲੱਗਣ ਵਾਲੀ ਆ, ਉਹ ਵੀ ਉਹੋ ਜਿਹੀ ਆ, ਜੇ ਉਹੀ ਇਹ ਚੰਗੀ ਸਲਾਹ ਦੇਵੇ ਉਹਨੂੰ ਤੇ ਚੱਲ ਆਪਣਾ ਘਰ ਪਾ ਕੇ ਬਹਿਣ ਕਿਤੇ ਦੇ ਆ ਨਾਲ ਕਿ ਜਾਂ ਨਹੀਂ ਆਉਂਦੇ।
ਆਹੋ।
ਨਾ ਹੀ ਆਉਣ ਤੇ ਚੰਗਾ ਆ ਤੇ।
ਆਹੋ, ਤੇ ਹੋਰ ਮੈਂ ਤੇ ਆਪ ਇਹੋ ਗੱਲ ਕਹਿਣ ਡਈ ਆ।
ਨਾ।
Two, three, start.
ਵੇਖੋ ਮੰਮੀ ਜੀ, ਹੁਣ ਕਿੰਨਾ ਕੁ ਸੋਚਿਆ ਸੀ ਵੀ ਇਹ ਘਰੋਂ ਜਾਣਗੇ।
ਸਟਾਰਟ।
ਮੰਮੀ ਜੀ ਵੇਖੋ, ਸੁਣਦੇ ਆ?
ਆਹੋ।
Three, start.
ਵੇਖੋ ਮੰਮੀ, ਪਹਿਲਾਂ ਹੀ ਕਿੰਨਾ ਕੁਛ ਕਰਦੇ ਰਹੇ ਵੀ ਚੱਲ ਕਿਸੇ ਨਾ ਕਿਸੇ ਤਰ੍ਹਾਂ ਪੈਲੀ ਸਾਡੇ ਕੋਲ ਆ ਜੇ ਹੁਣ।
ਕੋਈ ਨੀ ਪੁੱਤ, ਤੁਹਾਡੀ ਚੀਜ਼ ਆ, ਤੁਹਾਡੇ ਕੋਲ ਹੀ ਆਉਣੀ, ਹੋਰ ਕਿੱਥੇ ਜਾਣੀ ਹੈ?
ਚੱਲ ਆ ਜਾਓ, ਮੇਰਾ ਕਰਾਓ ਹੁਣ। ਰੁਪਿੰਦਰ।
ਤੁਸੀਂ
ਚੱਲ।
ਉਹ ਚੱਲ, ਮੈਨੂੰ ਸਮਝ ਨਹੀਂ ਆਉਂਦੀ।
ਮੈਂ ਕਹਿ ਨਹੀਂ।
ਨਹੀਂ ਨਹੀਂ, ਗੱਲ ਨਹੀਂ ਹੋਈ ਕੋਈ ਵੀ।
ਆਹੋ।
ਉਦਾਂ ਹੀ ਬਸ ਐਵੇਂ ਪਿੰਡੋਂ ਮੰਮੀ ਦਾ ਫੋਨ ਆਉਣ ਡਿਆ ਸੀ ਤੇ ਉਹ ਹਾਂ।
ਉਹ ਪਿੰਡਾਂ ਦਾ ਨਹੀਂ ਕਹਿਣਾ। ਤੂੰ ਕਹਿਣਾ ਵਾ ਵੀ
ਕੰਮ ਕਰਨ ਨੂੰ ਵੀ ਨਾ ਐਵੇਂ ਮਨ ਜਿਹਾ ਹੀ ਨਹੀਂ ਕਰਨ ਦਿਆ ਮੇਰਾ।
ਸੁਣਾ ਹੀ ਨਹੀਂ ਹੁੰਦਾ।
ਕਿਉਂ?
ਹੁਣ ਨੰਬਰ ਵੀ ਚਲ ਗਿਆ ਹੁਣ।
ਦੋ ਇੱਕ।
ਇਦਾਂ ਕਰਦੀ ਆ, ਇਹਨਾਂ ਨੂੰ ਫੋਨ ਕਰਕੇ ਪੁੱਛਦੀ ਆ।
ਜਾਂ ਕਹਿੰਦਾ ਨਹੀਂ ਡੈਡੀ, ਮੈਂ ਨਹੀਂ ਆ ਜਾਣਾ ਤੇ ਤੁਸੀਂ ਆਪਣਾ ਕੰਮ
ਆਹ ਵੇਖ ਲਓ, ਕਰ ਲਓ ਕਿ ਤੁਸੀਂ ਆਪਣੀ ਮਰਜ਼ੀ।
ਮੇਰੀ ਹੋਈ ਸੀ ਬਾਗੀ ਨਾਲ ਗੱਲ, ਉਹ ਮੈਨੂੰ ਕਹਿੰਦਾ ਸੀ, ਕਹਿੰਦਾ ਇਹਨੇ ਤੇ ਮੁੜ ਕੇ ਆਪਣਾ ਮਾਮਾ ਸੀ ਕਿ ਮੈਂ ਫੁੱਫੜ ਸੀ ਗੁੱਸੇ ਵਿੱਚ ਹੋਏ ਨਾ ਤੇ ਜਨਾਨੀ ਉੱਦਾਂ ਕਹਿ ਦੇ ਨਾ ਵੀ ਨਹੀਂ ਕੋਈ ਗੱਲ ਨਹੀਂ ਛੱਡੋ ਤੁਸੀਂ, ਤੇ ਬੰਦਾ ਹੋ ਜਾਂਦਾ ਵਾ ਸਹੀ। ਨਹੀਂ।
ਚੱਲ।
ਤਿੰਨ ਦੋ ਇੱਕ।
ਕਿੱਥੋਂ ਸਟਾਰਟ ਕਰਨਾ ਭਲਾ?
ਤਿੰਨ ਦੋ ਇੱਕ।
ਬੰਦਾ ਜਿੰਨਾ ਮਰਜ਼ੀ ਗਰਮੀ 'ਚ ਹੋਏ ਨਾ ਤੇ ਜਨਾਨੀ ਹੈਂ।
ਤਿੰਨ ਦੋ ਇੱਕ।
ਚੱਲ ਬੰਦਾ ਜਿੰਨਾ ਮਰਜ਼ੀ ਗੁੱਸੇ ਵਿੱਚ ਹੋਏ ਤੇ ਜਨਾਨੀ ਕਹਿ ਦਿੰਦੀ ਆ ਵੀ ਨਹੀਂ, ਅਸੀਂ ਆਪਣਾ ਘਰ ਛੱਡ ਕੇ ਨਹੀਂ ਜਾਣਾ।
ਮੇਰੇ ਬ੍ਰਸ਼ ਬ੍ਰਸ਼ ਪੈਸੇ ਦੇਤੇ।
ਹੈਲੋ, ਪੈਸੇ ਦੇ ਕੇ ਲਏ ਹੋਣਗੇ।
ਕਿਆ ਹੋ ਗੁੰਮ ਗਏ ਆ।
ਵਿਛੋੜਾ ਰੱਬਾ ਰਾਂਝਾ ਕੀਤਾ ਨਾ ਪਵਾ ਕੇ ਸਾਡੀ ਦੂਰੀ ਛੱਡ ਆਪਣਾ ਕੀ। ਆਜੋ ਜੋਤ, ਬਹਿ ਜਾਓ। ਤੇ ਇੱਥੇ ਤੇ ਆਪਣੇ ਵਾਸਤੇ ਮਹਾਂ ਪੱਕਣ ਡਈ ਆ ਤੇ ਉਹਨੂੰ ਕਿੱਥੋਂ ਖਵਾ ਲਾਂਗੇ? ਕੋਈ ਗੱਲ ਨਹੀਂ, ਮੈਂ ਤੁਹਾਨੂੰ ਦੱਸ ਦੂੰਗਾ, ਫਿਰ ਮੈਂ ਆ ਕੇ ਖਾ ਜਾਊਂਗਾ, ਠੀਕ ਹੈ?
ਤਿੰਨ ਦੋ ਇੱਕ।
ਰੋਟੀ ਦਾ ਤੇ ਆਪਣਾ ਮਹਾਂ ਹੋਣਿਆ ਵਾ। ਕੋਈ ਗੱਲ ਨਹੀਂ, ਮੈਂ ਘਰ ਆ ਕੇ ਨਾ ਫੇਰ ਖਾ ਜਾਊਂਗਾ। ਆਜੋ ਡੈਡੀ ਜੀ।
ਡੈਡੀ ਦਾ ਤਾਂ ਸਿਰ।
ਆਜੋ ਡੈਡੀ ਜੀ।
ਜੋਬਨ, ਮੈਨੂੰ ਨਾ ਕਿਸੇ ਨੇ ਦੱਸਿਆ ਸੀ ਤੇਰੇ ਬਾਰੇ।
ਅੱਛਾ।
ਵੀ ਉੱਥੇ ਸਟੇ- ਲੱਗਾ ਸਰਵਿਸ
ਸਟੀਰਿੰਗ ਤੇ।
ਜੋਬਨ, ਮੈਨੂੰ ਪਤਾ ਲੱਗਾ ਵੀ ਤੂੰ ਸਰਵਿਸ ਸਟੇਸ਼ਨ ਤੇ ਲੱਗਾ ਵਾ। ਕਿਸੇ ਨੇ ਆ ਕੇ ਤੈਨੂੰ ਘਰੋਂ ਕੱਢਤਾ ਤੂੰ।
ਕੱਟ ਲਈ। ਤੁਹਾਨੂੰ ਨਾ ਹੁਣ ਫੋਨ, ਤੁਸੀਂ ਕਹਿਣਾ ਆ ਤੇਰੀ ਮਾਂ ਦਾ ਫੋਨ, ਤੁਸੀਂ ਕਹਿਣਾ ਇੱਕ ਮਿੰਟ ਫੋਨ ਆ ਗਿਆ।
Three two one.
Hello hello ਗੱਡੀ ਦੀ ਨਾ ਇੰਪ੍ਰੈਸ਼ਨ ਗਲਤ ਪੈ ਜਾਂਦਾ ਨਾ।
hello hello.
ਹੈਲੋ।
ਹੈਲੋ, ਹਾਂ ਹਾਂ।
Three two one.
ਜੋਬਨ, ਤੇਰੀ ਮੰਮੀ ਦਾ ਫੋਨ ਆਉਣਾ, ਮੈਂ ਸੁਣ ਲਾ।
ਕਹੀਂ ਕਰਾਂਗਾ।
Three two one. Three two one.
ਆਜੀ ਡੈਡੀ ਜੀ।
ਓਏ ਆ ਕੇ ਤੇਰੀ ਮੰਮੀ ਦਾ ਫੋਨ ਆਉਣ ਡਿਆ ਸੀ।
ਅੱਛਾ ਅੱਛਾ।
ਤੇ ਮੇਰੀ ਗੱਲ ਸੁਣ।
ਕੁਛ ਨੀ ਪੁੱਤ, ਕਰਨਾ ਕੀ ਆ, ਕਿਸੇ ਕੰਮ ਵੱਲ ਤੇ ਧਿਆਨ ਨੀ ਲੱਗਣ ਡਿਆ ਮੇਰਾ।
ਤੇ ਉਹ ਕਿੱਦਾਂ ਆਏ ਡੈਡੀ ਜੀ ਕਿ ਨਹੀਂ ਆਏ?
ਅਜੇ ਨਹੀਂ ਆਏ ਡੈਡੀ।
ਕੱਟ ਲਾ, ਹੈਂਡ ਫ੍ਰੀ ਕਿਨੇ ਕਰਨਾ?
ਉੱਥੇ ਹੀ ਆ।
One, two, three, start.
ਤੇ ਮੰਮੀ ਜੀ ਆਏ ਆ ਡੈਡੀ ਜੀ ਕਿ ਨਹੀਂ ਹਲੇ?
ਨਹੀਂ ਪੁੱਤ, ਅਜੇ ਨਹੀਂ ਗਏ ਆਏ।
ਕਿਤੇ ਘਰੋਂ ਬਾਹਰ ਕੱਢਾਂਗੇ ਤੇ ਜੇ ਹੁਣ ਆਪਣੇ ਚ ਚਲੀ ਗਏ ਆ ਉਹ, ਤੇ ਹੁਣ ਡੈਡੀ ਜੀ ਐਵੇਂ ਮਗਰ ਚਲ ਗਏ।
One, two, three, start.
ਜੇ ਹੁਣ ਅੰਮੀ ਜੀ ਚਲੀ ਗਏ ਆ ਨਾ, ਤੇ ਹੁਣ ਡੈਡੀ ਮਗਰ ਲੈਣ ਚਲ ਗਏ ਆ।
ਅਗਲੇ ਦਿੰਦੇ ਆਪਣੀ ਜਾਇਦਾਦ ਵਿੱਚੋਂ ਹਿੱਸਾ ਇਹਨੂੰ।
ਉਹ ਭਰਾਵਾਂ ਨੇ ਅੰਮੀ ਕਿੱਥੇ ਲਾਉਣਾ ਵਾ, ਇਹਨਾਂ ਦੇ ਆਪਣੇ ਕੰਮ ਮਾੜੇ ਆ। ਪਹਿਲਾਂ ਇਹ ਆ ਕਿ ਉਹ ਵੀ ਜਿਹੜੀ ਨਾਲ ਵਾ ਉਹ ਵੀ ਉਹੋ ਜਿਹੀ ਆ, ਚਾਹੇ ਉਹੀ ਮਾੜੀ ਮੋਟੀ ਮੱਤ ਦੇਣ ਵਾਲੀ। ਇਹ ਤੋਂ ਗਲਤ ਹੋ ਗਈ।
Start.
ਜੇ ਅੰਮੀ ਜੀ ਉਹ ਲੜ ਲੱਗਣ ਵਾਲੀ ਆ, ਉਹ ਵੀ ਉਹੋ ਜਿਹੀ ਆ, ਜੇ ਉਹੀ ਇਹ ਚੰਗੀ ਸਲਾਹ ਦੇਵੇ ਉਹਨੂੰ ਤੇ ਚੱਲ ਆਪਣਾ ਘਰ ਪਾ ਕੇ ਬਹਿਣ ਕਿਤੇ ਦੇ ਆ ਨਾਲ ਕਿ ਜਾਂ ਨਹੀਂ ਆਉਂਦੇ।
ਆਹੋ।
ਨਾ ਹੀ ਆਉਣ ਤੇ ਚੰਗਾ ਆ ਤੇ।
ਆਹੋ, ਤੇ ਹੋਰ ਮੈਂ ਤੇ ਆਪ ਇਹੋ ਗੱਲ ਕਹਿਣ ਡਈ ਆ।
ਨਾ।
Two, three, start.
ਵੇਖੋ ਮੰਮੀ ਜੀ, ਹੁਣ ਕਿੰਨਾ ਕੁ ਸੋਚਿਆ ਸੀ ਵੀ ਇਹ ਘਰੋਂ ਜਾਣਗੇ।
Start.
Mummy ਜੀ ਵੇਖੋ, ਸੁਣਦੇ ਆ?
ਆਹੋ।
Three, start.
ਵੇਖੋ ਮੰਮੀ, ਪਹਿਲਾਂ ਹੀ ਕਿੰਨਾ ਕੁਛ ਕਰਦੇ ਰਹੇ ਵੀ ਚੱਲ ਕਿਸੇ ਨਾ ਕਿਸੇ ਤਰ੍ਹਾਂ ਪੈਲੀ ਸਾਡੇ ਕੋਲ ਆ ਜੇ ਹੁਣ।
ਕੋਈ ਨੀ ਪੁੱਤ, ਤੁਹਾਡੀ ਚੀਜ਼ ਆ, ਤੁਹਾਡੇ ਕੋਲ ਹੀ ਆਉਣੀ, ਹੋਰ ਕਿੱਥੇ ਜਾਣੀ ਹੈ?
ਚੱਲ ਆ ਜਾਓ, ਮੇਰਾ ਕਰਾਓ ਹੁਣ। ਰੁਪਿੰਦਰ।
ਤੁਸੀਂ
ਚੱਲ।
ਉਹ ਚੱਲ।